ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੈਂ ਤੁਹਾਨੂੰ ਗੁਰਦੁਆਰਾ ਟੋਭਾ ਭਾਈ ਸ਼ਾਲੋ ਜੀ ਦੇ ਇਤਿਹਾਸ ਬਾਰੇ ਦੱਸਾਂਗੀ। ਸੋ ਵੀਡੀਓ ਨੂੰ ਐਂਡ ਤੱਕ ਵਾਚ ਜ਼ਰੂਰ ਕਰਿਓ। ਜਿਹੜਾ ਮੇਰੇ ਚੈਨਲ ਤੇ ਨਵਾਂ ਹੈ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ। ਅੰਮ੍ਰਿਤਸਰ ਜ਼ਿਲ੍ਹੇ ਦੇ ਲੋਹਗੜ੍ਹ ਲਾਗੇ ਗੁਰਦੁਆਰਾ ਭਾਈ ਸ਼ਾਲੋ ਜੀ ਦਾ ਆਪਣਾ ਹੀ ਇੱਕ ਵੱਖਰਾ ਇਤਿਹਾਸ ਹੈ। ਇਹ ਗੁਰਦੁਆਰਾ ਸਾਹਿਬ ਚੌਥੇ, ਪੰਜਵੇਂ ਅਤੇ ਛੇਵੇਂ ਪਾਤਸ਼ਾਹੀ ਦੇ ਸਮਕਾਲੀਨ ਭਾਈ ਸ਼ਾਲੋ ਜੀ ਦੇ ਨਾਮ ਨਾਲ ਇਤਿਹਾਸਿਕ ਮਹੱਤਵ ਨਾਲ ਜਾਣਿਆ ਜਾਂਦਾ ਹੈ। ਇਤਿਹਾਸ ਮੁਤਾਬਕ ਭਾਈ ਸ਼ਾਲੋ ਜੀ ਦਾ ਜਨਮ ਭਾਈ ਦਿਆਲਾ ਜੀ ਅਤੇ ਮਾਤਾ ਸੁਖਦੀਪ ਜੀ ਦੇ ਕੁੱਖੋਂ ਫਰੀਦਕੋਟ ਦੇ ਪਿੰਡ ਧੌਲੇ ਕਾਂਗੜ ਵਿਖੇ ਹੋਇਆ ਸੀ, ਜੋ ਕਿ ਬਾਅਦ ਵਿੱਚ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਦੇ ਕੋਲ ਸੰਗਤ ਰੂਪ ਵਿੱਚ ਮਿਲਣ ਲਈ ਪਹੁੰਚੇ। ਇਤਿਹਾਸਕਾਰਾਂ ਮੁਤਾਬਕ ਮਨ ਵਿੱਚ ਵਿਚਾਰ ਆਇਆ ਕਿ ਜੇਕਰ ਗੁਰੂ ਜਾਣੀ ਜਾਣ ਹੈ ਤਾਂ ਮੈਨੂੰ ਖੁਦ ਹੀ ਪਹਿਚਾਣ ਲਵੇਗਾ ਅਤੇ ਜਦੋਂ ਗੁਰੂ ਰਾਮਦਾਸ ਜੀ ਨੇ ਸੰਗਤਾਂ ਨੂੰ ਮਿਲਣ ਤੋਂ ਬਾਅਦ ਭਾਈ ਸ਼ਾਲੋ ਜੀ ਨੂੰ ਆਵਾਜ਼ ਮਾਰੀ ਤਾਂ ਭਾਈ ਜੀ ਉਹਨਾਂ ਦੇ ਮੁਰੀਦ ਹੋ ਗਏ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਗੁਰੂ ਰਾਮਦਾਸ ਜੀ ਦੀ ਸੇਵਾ ਵਿੱਚ ਇੱਥੇ ਹੀ ਰਹਿਣ ਲੱਗੇ। ਗੁਰਦੁਆਰਾ ਸਾਹਿਬ ਵਿੱਚ ਚੜ੍ਹਦੀਆਂ ਨੇ ਪਾਥੀਆਂ। ਇੱਕ ਵਾਰ ਜਦੋਂ ਸ੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸਰੋਵਰ ਦੀ ਸੇਵਾ ਸ਼ੁਰੂ ਕੀਤੀ ਤਾਂ ਇਸ ਦੌਰਾਨ ਭਾਈ ਸ਼ਾਲੋ ਜੀ ਵੀ ਮੌਜੂਦ ਸੀ। ਸਰੋਵਰ ਲਈ ਇੱਟਾਂ ਪਕਾਉਣ ਲਈ ਜਦੋਂ ਸੁੱਕਾ ਬਾਲਣ ਨਹੀਂ ਮਿਲਿਆ ਤਾਂ ਭਾਈ ਸ਼ਾਲੋ ਵੱਲੋਂ ਸੰਗਤਾਂ ਨੂੰ ਅਪੀਲ ਕੀਤੀ ਗਈ ਕਿ ਜੋ ਗੁਰੂ ਘਰ ਦਾ ਪਿਆਰਾ ਆਪਣੇ ਘਰੋਂ ਇੱਕ ਪਾਥੀ ਦਾਨ ਕਰੇਗਾ ਤਾਂ ਉਸ ਨੂੰ ਗੁਰੂ ਮਹਾਰਾਜ ਪੁੱਤਰ ਦੀ ਦਾਤ ਬਖਸ਼ਣਗੇ ਅਤੇ ਪਿੰਡ ਵਾਲਿਆਂ ਨੇ ਟੋਕਰੀਆਂ ਭਰ ਭਰ ਕੇ ਪਾਥੀਆਂ ਗੁਰੂ ਘਰ ਭੇਜੀਆਂ ਅਤੇ ਜਦੋਂ ਗੁਰੂ ਜੀ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਭਾਈ ਸ਼ਾਲੋ ਜੀ ਨੂੰ ਪੁੱਛਿਆ ਕਿ ਤੁਸੀਂ ਇੱਕ ਪਾਥੀ ਬਦਲੇ ਪੁੱਤਰਾਂ ਦੀ ਦਾਤ ਦੇ ਆਏ ਹੋ, ਤਾਂ ਭਾਈ ਸ਼ਾਲੋ ਜੀ ਨੇ ਕਿਹਾ ਕਿ ਮੈਨੂੰ ਆਪਣੇ ਗੁਰੂ ਉੱਤੇ ਪੂਰਾ ਭਰੋਸਾ ਹੈ ਅਤੇ ਉਹ ਮੇਰਾ ਕਿਹਾ ਨਹੀਂ ਮੋੜੇ ਮੋੜਨਗੇ। ਇਸਦੇ ਲਈ ਸੰਗਤ ਦੀ ਸੇਵਾ ਵੀ ਕਬੂਲ ਕਰਕੇ ਸੰਗਤ ਦੀ ਝੋਲੀ ਭਰਨਗੇ। ਉਦੋਂ ਗੁਰੂ ਮਹਾਰਾਜ ਨੇ ਵਚਨ ਕੀਤਾ ਕਿ ਜੋ ਵੀ ਸੰਗਤ ਹਰਿਮੰਦਰ ਸਾਹਿਬ ਦੇ ਦਰਸ਼ਨ ਤੋਂ ਬਾਅਦ ਟੋਭਾ ਭਾਈ ਸ਼ਾਲੋ ਜੀ ਦੇ ਦਰਸ਼ਨ ਕਰਨਗੇ, ਉਸ ਦੀ ਹਰ ਮਨੋਕਾਮਨਾ ਪੂਰੀ ਹੋਵੇਗੀ। ਉੱਥੇ ਪਾਥੀਆਂ ਚੜ੍ਹਾਉਣ ਅਤੇ ਇਸ਼ਨਾਨ ਕਰਨ ਨਾਲ ਦੁੱਖ ਦੂਰ ਹੋਣਗੇ ਅਤੇ ਪੁੱਤਰ ਦੀ ਦਾਤ ਵੀ ਪ੍ਰਾਪਤ ਹੋਵੇਗੀ। ਇਸ ਤਰ੍ਹਾਂ ਬਣਿਆ ਟੋਭਾ ਸਾਹਿਬ।
ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲੋਂ ਟੋਭਾ ਭਾਈ ਸ਼ਾਲੋ ਵਿਖੇ ਸਰੋਵਰ ਬਣਾਉਣ ਦੀ ਤਜਵੀਜ਼ ਵੀ ਕੀਤੀ ਗਈ ਸੀ, ਪਰ ਭਾਈ ਸ਼ਾਲੋ ਜੀ ਨੇ ਕਿਹਾ ਕਿ ਸਾਡਾ ਸਰੋਵਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੈ ਅਤੇ ਇਹ ਇੱਕੋ ਇੱਕ ਹੈ, ਅਸੀਂ ਉਸ ਦੇ ਬਰਾਬਰ ਸਰੋਵਰ ਦਾ ਨਿਰਮਾਣ ਨਹੀਂ ਕਰ ਸਕਦੇ, ਇਸ ਲਈ ਆਪਾਂ ਇੱਥੇ ਟੋਭਾ ਹੀ ਰਹਿਣ ਦਿਓ। ਉਦੋਂ ਤੋਂ ਹੀ ਇਸ ਟੋਭੇ ਦਾ ਨਾਮ ਭਾਈ ਸ਼ਾਲੋ ਰੱਖਿਆ ਗਿਆ ਅਤੇ ਲੋਕ ਇੱਥੇ ਦਰਸ਼ਨ ਕਰਕੇ ਗੁਰੂ ਦੀਆਂ ਬਖਸ਼ਿਸ਼ਾਂ ਹਾਸਿਲ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।